ਸਭ ਤੋਂ ਸਤਿਕਾਰਤ ਅਹੁਦੇ ਨੇ ਗ੍ਰੰਥੀ ਹੋਣਾ ਜਥੇਦਾਰ ਹੋਣਾ ਤੇ ਇਕੱਠੇ ਕਾਦੇ ਵਾਸਤੇ ਕੀਤੇ ਜਿਹੜੇ ਲਫਾਵੇ ਕਿੱਥੋਂ ਕਿੱਥੋਂ ਕੀਤੇ ਸੀ ਲੋਕਾਂ ਦੀ ਸ਼ਰਧਾ ਦਾ ਸਤਕਾਰ ਦਾ ਤੁਸੀਂ ਇੰਨੀ ਜਿਆਦਾ ਕਮਾਈ ਕੀਤੀ ਹੈ ਜਿਹੜੀ ਧਰਮ ਦੇ ਨਾਂ ਤੇ ਹੋਈ ਹੈ ਉਂਗਲਾ ਤੁਸੀਂ ਦੁਨੀਆਂ ਦੇ ਜੱਗ ਦੇ ਉਹ ਨੀਟਾ ਪ੍ਰਧਾਨ ਜੀ ਜਿਹੜੇ ਨੇ ਇਹਨਾਂ ਨੂੰ ਬੁਸ਼ੇਪੇ ਸਾਰੀ ਉਮਰ ਕੀਤਾ ਕੀ ਜੇ ਹਾਂਜੀ ਮਹਾਰਾਜ ਜੀ ਕੋ ਪਤਾ ਗੱਲ ਕੀ ਹੈ ਇੱਥੇ ਗੱਲ ਤੇ ਮੂੰਹ ਜਿਹੜੀ ਮੈਂ ਮਰਜ਼ੀ ਕਾ ਕੱਢ ਦੇਣਾ ਗੱਲ ਤੇ ਸਾਬਤ ਕਰਨਦੀ ਹੁੰਦੀ ਹੈ ਠੀਕ ਹੈ ਤੇ ਇੱਥੇ ਕੋਈ ਦਰਾਵਾ ਨਹੀਂ ਗਿਆ ਕਿ ਸਾਸਕਬੀਰ ਸਿੰਘ ਬਾਦਲ ਨੇ ਮੇਰੇ ਖਾ ਕੱਲ ਕਿਸੇ ਚੈਨਲ ਨੂੰ ਪ੍ਰਾਈਵੇਟ ਨੂੰ ਇੰਟਰਵਿਊ ਦਿੱਤੀ ਉਹਨਾਂ ਕਹਿੰਦੇ ਕਿ ਮੇਰਾ ਚੈਲੰਜ ਹੈ ਵੀ ਸਾਬਤ ਕਰੋ ਦੂਜੀ ਗੱਲ ਰਹੇਗੀ ਇਹ ਉਹਨਾਂ ਕਹੇ ਕਿ ਇਸ ਕੰਮ ਤੇ ਨਾਮ ਸਿਹਤ ਕਰਨਾ ਚਾਹਣਾ ਹੈ ਹਰੇਕ ਨੂੰ ਬੇਨਤੀ ਕਰਦਾ ਹਾਂ ਕਿ ਹਰ ਕੋਈ ਅੱਗੇ ਆ ਕੇ ਜਿੰਨਾ ਵੀ ਕੋਈ ਯੋਗਦਾਨ ਪਾ ਸਕਦਾ ਜਿੰਨੀ ਵੀ ਕਿਸੇ ਦੀ ਸਮਰੱਥਾ ਆ ਕਿਸੇ ਦੀ 1000 ਦੀ ਹੈ ਕਿਸੇ ਦੀ 10000 ਦੀ ਹੈ ਕਿਸੇ ਦੀ 1 ਲੱਖ ਦੀ ਹੈ ਕਿਸੇ ਦੀ ਕਰੋੜ ਦੀ ਹੈ ਉਹ ਆਪਦੀ ਸਮਰੱਥਾ ਮੁਤਾਬਕ ਆਪਦਾ ਯੋਗਦਾਨ ਪਾਵੇ ਜੇ ਮੈਂ ਜੇ ਮੈਂ ਇਹ ਕਹਿ ਦਵਾਂ ਕਿ ਸਰਦਾਰ ਹਰਪ੍ਰੀਤ ਸਿੰਘ ਮੈਂ ਤਾਂ ਮੈਂ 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 ਤੁਹਾਨੂੰ ਨੀਟਾ ਹੀ ਕਹੀਨਾ ਹਾਂ ਹਾਂਜੀ ਤੇ ਹਾਂਜੀ ਤੇ ਉਹ ਨੀਟਾ ਪ੍ਰਧਾਨ ਜੀ ਜਿਹੜੇ ਨੇ ਇਹਨਾਂ ਨੇ ਪੂਛੋਂ ਵੀ ਸਾਰੀ ਗਮਰ ਕੀਤਾ ਕੀ ਜੀ ਹਾਂਜੀ ਜਥੇਦਾਰੀ ਦੇ ਨਾਂ ਤੇ ਗ੍ਰੰਥੀ ਵੀ ਬੜਾ ਸਤਿਕਾਰ ਤਉਦੇ ਨੇ ਕੌਮ ਦੇ ਸਭ ਤੋਂ ਸਤਿਕਾਰ ਤਉਦੇ ਨੇ ਗ੍ਰੰਥੀ ਹੋਣਾ ਜਥੇਦਾਰ ਹੋਣਾ ਤੇ ਇਕੱਠੇ ਕਾਦੇ ਵਾਸਤੇ ਕੀਤੇ ਜੇ ਲਫਾਵੇ ਕਿੱਥੋਂ ਕਿੱਥੋਂ ਕੀਤੇ ਜੀ ਕੁਝ ਕੌਮ ਦਾ ਸਵਾਰਿਆ ਜੀ ਹਾਂਜੀ ਕੌਮ ਦੇ ਲੋਕਾਂ ਦੀ ਸ਼ਰਧਾ ਦਾ ਸਤਕਾਰ ਦਾ ਤੁਸੀਂ ਇੰਨੀ ਜਿਆਦਾ ਕਮਾਈ ਕੀਤੀ ਹੈ ਜਿਹੜੀ ਧਰਮ ਦੇ ਨਾਂ ਤੇ ਹੋਈ ਹੈ ਉਂਗਲਾ ਤੁਸੀਂ ਦੂਜਿਆਂ ਦੇ ਚੱਕਦੇ ਜੀ ਤੇ ਬਾਕੀ ਦੀਆਂ ਗੱਲਾਂ ਕਿਹੜੀਆਂ ਕਰਨੀਆਂ ਉਹਨਾਂ ਦੇ ਕਿਹੜੇ ਕਿਹੜੇ ਲੇਖੇ ਆ ਕਿਹੜੀਆਂ ਕਿਹੜੀਆਂ ਖੇਡਾਂ ਆ ਉਸ ਪਾਸੇ ਨਾ ਪਈਏ ਬੀਬੀ ਗੁਰੂਪ੍ਰੀਤ